ਇਹ ਸਾਡੀ ਧੀ ਹੈ, ਇਹ 12ਵੀਂ ਜਮਾਤ ਦੇ ਵਿੱਚ ਪੜ੍ਹਦੀ ਆ ਲੁਧਿਆਣੇ, ਅੰਮ੍ਰਿਤਸਰ।
ਅੰਮ੍ਰਿਤਸਰ।
ਇਹਨਾਂ ਦੇ ਪਿਤਾ ਜੀ ਦੇ ਬਿਜ਼ਨਸਮੈਨ ਨੇ, ਐਨਜੀਓ ਆ। ਇਹ ਪਹਿਲਾਂ ਆਪਣੇ ਸਾਥੀਆਂ ਨਾਲ ਹੜ੍ਹਾਂ ਦੇ ਵਿੱਚ ਆਈ ਸੀ ਸੇਵਾ ਕਰਨ। ਤੇ ਇਹਨੇ ਦੇਖਿਆ ਕਿ ਮਤਲਬ ਜਿਹੜਾ ਨੁਕਸਾਨ ਹੋ ਗਿਆ ਲੋਕਾਂ ਦਾ ਬਹੁਤ ਜ਼ਿਆਦਾ, ਤੇ ਇਹਨਾਂ ਨੇ ਘਰ ਜਾ ਕੇ ਆਪਣੇ ਪਾਪਾ ਨੂੰ ਕਿਹਾ ਕਿ ਸਾਨੂੰ ਵੀ ਕੋਈ ਮਦਦ ਕਰਨੀ ਚਾਹੀਦੀ ਹੈ। ਤੇ ਇਹਨਾਂ ਦੇ ਡੈਡ ਨੇ ਪੁੱਛਿਆ ਵੀ ਕਿੱਦਾਂ ਦੀ, ਤੇ ਇਹਨਾਂ ਨੇ ਕਿਹਾ ਕਿ ਕਿਸੇ ਗਰੀਬ ਨੂੰ ਘਰ ਬਣਾ ਕੇ ਜਿਹੜਾ ਦੇਣਾ ਚਾਹੀਦਾ। ਸੋ ਇਹ ਇੱਕ ਘਰ ਬਣਾ ਕੇ ਲਿਆਏ ਆ, ਜਿਹਦੇ ਵਿੱਚ ਬਕਾਇਦਾ ਬੈੱਡਰੂਮ ਨੇ, ਟਾਇਲਟ ਹੈ, ਸਭ ਕੁਝ ਆ। ਇਹ ਕਰੀਬ ਮੇਰਾ ਖਿਆਲ 5.5 ਲੱਖ ਦਾ ਇਹ ਬਣਿਆ। ਇਹ ਲੈ ਕੇ ਆਏ, ਪਰ ਅਸੀਂ ਜਿੱਥੇ ਦੇਣਾ ਚਾਹੁੰਦੇ ਸੀਗੇ, ਸਰਦਾਰ ਮਨਜੀਤ ਸਿੰਘ ਨੇ, ਉਹ ਚੰਡੀਗੜ੍ਹ ਆਬਾਦੀ ਦੇ ਵਿੱਚ ਰਹਿੰਦੇ ਆ, ਪਰ ਮੋੜ ਪੈ ਗਏ ਰਸਤੇ ਦੇ ਵਿੱਚ, ਇਹ ਮੁੜਦਾ ਨਹੀਂ। ਅਸੀਂ ਉਹਨਾਂ ਦੇ ਘਰ, ਉਹਨਾਂ ਦੀਆਂ ਹੜ੍ਹਾਂ ਦੇ ਵਿੱਚ ਮਕਾਨ ਵੀ ਡਿੱਗ ਪਿਆ ਤੇ ਉਹਦੇ ਦੋਵੇਂ ਕਿਡਨੀਆਂ ਫੇਲ ਹੋ ਗਈਆਂ ਸੀ, ਹੁਣ ਵੀ ਉਹ ਹਸਪਤਾਲ 'ਚ ਆ। ਤਾਂ ਅਸੀਂ ਕਿਹਾ ਉਹਦਾ ਸਮਾਨ ਸਾਰਾ ਬਾਹਰ ਪਿਆ, ਤਾਂ ਅਸੀਂ ਕਿਹਾ ਜ਼ਿੰਦਗੀ ਮੌਤ ਦੀ ਲੜਾਈ ਬੰਦਾ ਲੜ ਰਿਹਾ, ਤਾਂ ਚਲੋ ਉਹਦੀ ਹੈਲਪ ਕਰਦੇ ਹਾਂ। ਸੋ ਅਸੀਂ ਹੁਣ ਇਹਨੂੰ ਸੇਫ ਜਗ੍ਹਾ ਤੇ ਰੱਖ ਕੇ ਬਾਅਦ ਦੇ ਵਿੱਚ ਅਸੀਂ ਕਿਸੇ ਢੰਗ ਦੇ ਨਾਲ ਉੱਥੇ ਜਿਹੜਾ ਪਹੁੰਚਾ ਦਾਂਗੇ। ਮੈਂ ਇਹਨਾਂ ਦਾ, ਆਪਣੀ ਧੀ ਦਾ ਵੀ ਤੇ ਆਪਣੇ ਭਾਈ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਐਡਾ ਪਵਿੱਤਰ ਕੰਮ ਕੀਤਾ। ਕਿਸੇ ਗਰੀਬ ਨੂੰ ਘਰ ਦੇਣਾ ਸਭ ਤੋਂ ਵੱਡਾ ਪਵਿੱਤਰ ਕੰਮ ਹੈ। ਛੱਤ ਜਿਹੜੀ ਹੈ, ਛੱਤ ਦੇਣੀ ਜਿਹੜੀ ਹੈ, ਸਭ ਤੋਂ ਵੱਡਾ। ਸਰ, ਤੁਸੀਂ ਬਹੁਤ ਬਹੁਤ ਤੂੰ ਪੁੱਤ ਬਹੁਤ ਵਧੀਆ ਕੀਤਾ, ਤੇਰੀ ਸੋਚ ਬਹੁਤ ਵਧੀਆ ਬੇਟਾ, ਤੂੰ ਬਹੁਤ ਵਧੀਆ ਕੀਤਾ, ਤੂੰ ਆਪਣੇ ਡੈਡ ਨੂੰ ਗਾਈਡ ਕੀਤਾ ਔਰ ਤੁਸੀਂ ਐਡੇ ਵੱਡੇ ਲੈ ਕੇ ਆਏ ਹੋ।
ਨਹੀਂ ਨਹੀਂ ਸਰ। ਇਹਨੇ ਸੋਚਿਆ।
ਤੁਹਾਨੂੰ ਮੈਂ welcome ਕਹਿੰਦਾ ਪੂਰੇ ਅਜਨਾਲੇ ਹਲਕੇ ਦੇ ਵੱਲੋਂ, ਅਜਨਾਲੇ ਦੇ ਲੋਕਾਂ ਵੱਲੋਂ, ਸਾਰੇ ਹੜ੍ਹ ਪੀੜਤਾਂ ਵੱਲੋਂ। ਤੁਹਾਡੇ ਵਰਗੇ ਲੋਕ ਸਾਡੀ ਮਦਦ ਕਰਨਗੇ ਤਾਂ ਅਸੀਂ ਲਈਦੇ ਨਹੀਂ, ਅਸੀਂ ਆਪਣੀ ਜਗ੍ਹਾ ਤੇ ਖੜੇ ਰਹਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਾਰਡਰ ਤੇ ਆਏ। ਇਹ ਸਾਡੀ ਬੇਟੀ ਰਾਘਵ ਮਹਿਰਾ ਜੀ, ਇਹਨਾਂ ਦੇ ਪਿਤਾ ਜੀ ਨੇ, ਇਹ ਐਰਾ ਬੇਟੀ ਦਾ ਨਾਮ ਹੈ। ਹਾਂ, ਇਹ 12ਵੀਂ ਜਮਾਤ ਚ ਪੜ੍ਹਦੀ ਹੈ। ਕੁਝ ਦਿਨ ਪਹਿਲਾਂ ਇਹ ਆਈ ਸੀਗੀ ਇੱਥੇ ਆਪਣੀਆਂ ਜਮਾਤਾਂ ਦੇ ਨਾਲ, ਆਪਣੇ ਜਮਾਤੀਆਂ ਦੇ ਨਾਲ ਦੇਖਣ ਆਈ ਸੀਗੀ, ਸੇਵਾ ਕੀਤੀ ਤੇ ਇਹਨੂੰ ਫੀਲ ਹੋਇਆ ਕਿ ਬਹੁਤ ਨੁਕਸਾਨ ਹੋ ਗਿਆ। ਇਹਨੇ ਘਰ ਜਾ ਕੇ ਆਪਣੇ ਡੈਡ ਨੂੰ ਕਿਹਾ ਕਿ ਆਪਾਂ ਨੂੰ ਲੋੜ ਆ, ਉਹਨਾਂ ਦੇ ਕੋਲ ਪਹੁੰਚਾਵਾਂਗੇ। ਸੋ ਮੈਂ ਰਾਘਵ ਜੀ ਦਾ, ਆਪਣੀ ਬੇਟੀ ਦਾ, ਦੋਵਾਂ ਦਾ, ਦੋਵਾਂ ਕੀ ਕਹਿੰਦੇ ਨੇ, ਧੀ ਪਿਓ ਦਾ, ਦੋਵਾਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮਤਲਬ ਐਡਾ ਪੁੰਨ ਵਾਲਾ ਕੰਮ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਕਰੇ, ਬਾਬਾ ਬੁੱਢਾ ਜੀ ਦੀ ਧਰਤੀ ਹੈ, ਤੁਹਾਡਾ ਵਪਾਰ ਵਧੇ, ਤੁਹਾਡਾ ਬਿਜ਼ਨਸ ਵਧੇ, ਤੁਹਾਡਾ ਪਰਿਵਾਰ ਚੜ੍ਹਦੀ ਕਲਾ 'ਚ ਰਵੇ। ਤੁਹਾਨੂੰ ਇਹ ਅਸੀਸਾਂ ਦੇਣਗੇ, ਜਿਹਦੇ ਘਰ ਵੀ ਲੱਗ ਗਿਆ ਉਹ ਅਸੀਸਾਂ ਦਿੰਦਾ ਰਹੂਗਾ। ਸੋ ਤੁਹਾਡੀ ਸਾਡੀ ਧੀ ਜਿਹੜੀ ਇੰਨੀ ਸਿਆਣੀ ਬੇਟੀ ਆ ਕਿ ਜਿਹਨੇ ਗਾਈਡ ਕਰਕੇ ਆਪਣੇ ਪਾਪਾ ਨੂੰ ਇਹ ਸਾਰਾ ਜਿਹੜਾ ਘਰ ਬਣਾ ਕੇ ਦਿੱਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇੱਕ ਫੋਟੋ ਸਰ, ਇੱਕ ਮਿੰਟ ਪਲੀਜ਼।
ਬਹੁਤ ਜਾਣ।